ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਕੋਟ-ਕੋਟ ਮੁਬਾਰਕਾਂ। ਆਪ ਜੀ ਵਾਸਤੇ ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਡੇਰਾ ਬਾਬਾ ਨਾਨਕ ਦੇ ਦਰਸ਼ਨਾਂ ਵਾਸਤੇ ਵੀਡੀਓ ਆਪ ਜੀ ਵਾਸਤੇ ਦਰਸ਼ਨ ਦੀਦਾਰੇ ਕਰਵਾ ਰਹੇ ਹਾਂ। ਗੁਰੂ ਪਾਤਸ਼ਾਹ ਜੀ ਇਸ ਸਥਾਨ ਤੇ ਸੰਗਤਾਂ ਨੂੰ ਗੁਰੂ ਪਾਤਸ਼ਾਹ ਜੀ ਨੇ ਨਾਮ ਬਾਣੀ ਨਾਲ ਜੋੜਿਆ। ਇਸ ਸਥਾਨ ਤੇ ਜਿੱਤੇ ਰੰਧਾਵੇ ਦਾ ਖੂਹ ਹੈ, ਜਿੱਥੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨਾਲ ਬਹਿ ਕੇ ਸੰਗਤਾਂ ਨੂੰ ਗੁਰੂ ਪਾਤਸ਼ਾਹ ਜੀ ਪ੍ਰਭੂ ਭਗਤੀ ਦੇ ਨਾਲ ਜੋੜਦੇ ਸਨ। ਇਹ ਜੋ ਐਂਟਰੈਂਸ ਹੈ, ਇਹ ਅੰਮ੍ਰਿਤਸਰ ਸਾਹਿਬ ਵੱਲੋਂ ਜਾ ਰਹੀ ਸੜਕ ਜੋ ਇਸ ਨਗਰ ਵਿੱਚ ਜਾਂਦੀ ਹੈ ਤੇ ਇਹ ਇਸ ਪਾਸਿਓਂ ਵੀ ਇੱਕ ਗੁਰਦੁਆਰੇ ਵੱਲੋਂ ਐਂਟਰੈਂਸ। ਇਹ ਜਗ੍ਹਾ ਥੋੜ੍ਹੀ ਭੀੜੀ ਹੁੰਦੀ ਹੈ। ਜੇ ਇਸ ਪਾਸਿਓਂ ਵੱਧ ਜਾਈਏ ਤਾਂ ਗੁਰਦੁਆਰੇ ਵਾਲਾ ਇਸ ਪਾਸੇ ਵੀ ਇੱਕ ਗੇਟ ਆ ਜਾਂਦਾ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ। ਇਹ ਗੇਟ ਹੈ, ਪਰ ਇੱਧਰੋਂ ਗੱਡੀਆਂ ਪਾਰਕਿੰਗ ਨਹੀਂ ਲੱਗਦੀਆਂ, ਘੁੰਮ ਕੇ ਜਾਣਾ ਪੈਂਦਾ ਹੈ। ਸੋ ਆਪ ਜੀ ਵਾਸਤੇ ਜਾਣਕਾਰੀ ਵਾਸਤੇ ਇਹ ਦੱਸ ਦਈਏ ਕਿ ਇੱਧਰੋਂ ਗੱਡੀਆਂ ਦੀ ਪਾਰਕਿੰਗ ਨਹੀਂ ਹੁੰਦੀ। ਇਹ ਬਿਲਕੁਲ ਇਸ ਦੇ ਉੱਪਰ ਸਾਰਾ ਗੁਰਦੁਆਰੇ ਦੇ ਘੁੰਮ ਕੇ ਫਿਰ ਦੁਬਾਰਾ ਮੇਨ ਐਂਟਰੈਂਸ ਆਉਂਦੀ ਹੈ। ਤੇ ਬਹੁਤ ਹੀ ਮਨਮੋਹਕ ਸਥਾਨ ਹੈ ਡੇਰਾ ਬਾਬਾ ਨਾਨਕ। ਇੱਥੇ ਸੰਗ ਵੀ ਆਉਂਦਾ ਹੈ ਖੜਿਆਲੇ ਤੋਂ, ਸਾਡੇ ਪਿੰਡਾਂ ਵੱਲੋਂ। ਤੇ ਜੋ ਸੋਨੇ ਦੀ ਪਾਲਕੀ ਹੈ, ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਵੇਲੇ ਅਰਪਣ ਕੀਤੀ ਸੀ ਮਹਾਰਾਜ ਸਾਹਿਬ ਵਾਸਤੇ, ਬਹੁਤ ਸੋਹਣੀ ਪਾਲਕੀ ਬਣਵਾ ਕੇ। ਇਸ ਸਥਾਨ ਹੈ ਕੀਰਤਨ ਸਥਾਨ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਥਾਨ ਹੈ। ਇੱਥੇ ਗੁਰੂ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ। ਇਹ ਖੂਹ ਹੈ ਜਿੱਤੇ ਰੰਧਾਵੇ ਦਾ, ਜਿੱਥੇ ਗੁਰੂ ਪਾਤਸ਼ਾਹ ਜੀ ਆਣ ਕੇ ਭਾਈ ਮਰਦਾਨਾ ਜੀ ਨਾਲ ਬਹਿ ਕੇ ਸੰਗਤਾਂ ਨੂੰ ਉਪਦੇਸ਼ ਦਿੰਦੇ ਸਨ ਨਾਮ ਬਾਣੀ ਦਾ। ਬਹੁਤ ਮਨਮੋਹਕ ਸਥਾਨ ਹੈ। ਤਿੰਨ ਚਾਰ ਸਥਾਨ ਇਸ ਸਥਾਨ ਦੇ ਲਾਗੇ ਛਾਗੇ ਹਨ। ਚੋਲਾ ਸਾਹਿਬ, ਜਿੱਥੇ ਗੁਰੂ ਪਾਤਸ਼ਾਹ ਜੀ ਦਾ ਚੋਲਾ ਸਾਹਿਬ ਹੈ ਅਤੇ ਬੀਬੀ ਨਾਨਕੀ ਜੀ ਦਾ ਕੱਢਿਆ ਹੋਇਆ ਰੁਮਾਲ, ਤਿੰਨ ਰੁਮਾਲ ਹਨ ਹਰੀ ਸਿੰਘ ਨਲੂਆ ਵੱਲੋਂ ਭੇਟ ਕੀਤੇ ਹੋਏ, ਤੇ ਨਾਲ ਹੀ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਹੈ। ਪੁਰਾਤਨ ਇਹ ਸਾਰਾ ਸਥਾਨ ਬਾਬਾ ਜੀ ਦੇ ਅੰਸ਼, 16ਵੀਂ ਅੰਸ਼ ਵੰਸ਼ ਦੇ ਅੰਡਰ ਇਹਦਾ ਸਾਰਾ ਪ੍ਰਬੰਧ ਹੈ। ਸੋ ਆਪ ਜੀ ਸਮਾਂ ਕੱਢ ਕੇ ਜ਼ਰੂਰ ਇਹਨਾਂ ਸਥਾਨਾਂ ਦੇ ਦਰਸ਼ਨ ਕਰਨੇ, ਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਸਥਾਨਾਂ ਦੇ। ਇਹਦੇ ਨਾਲ ਹੀ ਇੱਕ ਖੂਹ ਹੈ ਬਾਬਾ ਸ਼੍ਰੀ ਚੰਦ ਜੀ ਦਾ, ਜਿਹਨੂੰ ਬਾਬਾ ਸ਼੍ਰੀ ਚੰਦ ਜੀ ਦਾ ਖੂਹ ਕਿਹਾ ਜਾਂਦਾ ਹੈ। ਸੋ ਆਪ ਜੀ ਸਮਾਂ ਕੱਢ ਕੇ ਜ਼ਰੂਰ ਦਰਸ਼ਨ ਦੀਦਾਰੇ ਕਰਨੇ। ਗੁਰੂ ਪਾਤਸ਼ਾਹ ਜੀ ਚੜ੍ਹਦੀ ਕਲਾ ਸਾਰੇ ਸਮੂਹ ਨਾਨਕ ਨਾਮ ਲੇਵਾ ਸੰਗਤ ਨੂੰ ਬਖਸ਼ਣ। ਇਹ ਪੁਰਾਤਨ ਸਥਾਨ ਹੈ ਤੇ ਇਸ ਤੋਂ ਬਾਅਦ ਇਹ ਸਾਰਾ ਸਥਾਨ ਨਵਾਂ ਬਣਿਆ ਸੀ। ਵਾਹਿਗੁਰੂ ਜੀ ਕਾ ਖਾਲਸਾ।